ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਝੋਨੇ ਦੇ ਪੈਂਤੀ ਤੋਂ ਅਠੱਤੀ ਕੁਇੰਟਲ ਝਾੜ ਲੈਣ ਦੇ ਲਈ ਆਪਾਂ ਕਿਹੜੇ ਕਿਹੜੇ ਜਿਹੜੇ ਨੁਕਤੇ ਆਪਾਂ ਝੋਨੇ ਦੇ ਵਿੱਚ ਵਰਤ ਸਕਦੇ ਆ, ਕਿਹੜੀ ਕਿਹੜੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਕਿਉਂਕਿ ਝੋਨੇ ਦੇ ਵਿੱਚ ਜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਦੀ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਣੇ ਝਾੜ ਦੇ ਵਿੱਚ ਬਹੁਤ ਵਧੀਆ ਆਪਾਂ ਨੂੰ ਫਰਕ ਦੇਖਣ ਨੂੰ ਮਿਲਦਾ। ਦਾਣੇ ਆਪਣੇ ਪ੍ਰੋਪਰ ਮੋਟੇ ਅਤੇ ਚਮਕਦਾਰ ਪੂਰੇ ਐਨ ਸਾਫ਼ ਆਪਣੇ ਦਾਣੇ ਹੁੰਦੇ ਆ ਅਤੇ ਵਜਨ ਵੀ ਉਹਨਾਂ ਦਾ ਵਧੂਗਾ ਅਤੇ ਝਾੜ ਵੀ ਆਪਣਾ ਬਹੁਤ ਚੰਗਾ ਆਉਂਦਾ ਹੈ। ਅਤੇ ਹੁਣ ਜਿਹੜੇ ਝੋਨੇ ਨਿਸਰ ਚੁੱਕੇ ਹੈ, ਨਿਸਾਰਾ ਕਰ ਲਿਆ ਏ ਅਤੇ ਹੁਣ ਝੁਕਣੇ ਸ਼ੁਰੂ ਹੋ ਗਏ ਹੈ, ਉਹਨਾਂ ਝੋਨਿਆਂ 'ਤੇ ਕੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਦੀ ਆਪਾਂ ਸਪਰੇਅ ਕਰ ਸਕਦੇ ਹਾਂ ਜਾਂ ਫਿਰ ਨਹੀਂ? ਜੇ ਆਪਾਂ ਹੁਣ ਸਪਰੇਅ ਕਰਾਂਗੇ, ਆਪਾਂ ਨੂੰ ਕਿੰਨਾ ਕੁ ਜਿਹੜਾ ਉਸ ਸਪਰੇਅ ਦਾ ਫਾਇਦਾ ਮਿਲੂਗਾ, ਸਾਰੀ ਜਿਹੜੀ ਅੱਗੇ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ ਅਤੇ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ, ਹੁਣ ਆਪਾਂ ਝੋਨੇ ਦੇ ਵਿੱਚ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਇਸ ਲਈ ਕਰਦੇ ਹਾਂ ਕਿਉਂਕਿ ਉਹਦੇ ਵਿੱਚ ਪੋਟਾਸ਼ ਹੁੰਦੀ ਹੈ ਅਤੇ ਇੱਕ ਨਾਈਟ੍ਰੇਟ ਹੁੰਦੀ ਹੈ। ਸਭ ਤੋਂ ਵੱਡਾ ਜਿਹੜਾ ਕੰਮ ਹੁੰਦਾ ਝੋਨੇ ਦੇ ਵਿੱਚ ਪੋਟਾਸ਼ ਦਾ ਹੁੰਦਾ, ਕਿਉਂਕਿ ਝੋਨੇ ਨੂੰ ਨਸਾਰੇ ਤੋਂ ਲੈ ਕੇ ਪੱਕਣ ਤੱਕ ਜਿਹੜੀ ਪੋਟਾਸ਼ ਤੱਤ ਦੀ ਜ਼ਰੂਰਤ ਹੁੰਦੀ ਹੈ। ਜੇ ਆਪਾਂ ਝੋਨੇ ਨੂੰ ਪੋਟਾਸ਼ ਤੱਤ ਦੇ ਤਾ ਤਾਂ ਆਪਣਾ ਜਿਹੜੇ ਪ੍ਰੋਪਰ ਦਾਣਿਆਂ ਦੇ ਵਿੱਚ ਵਜਨ ਵਧੂਗਾ, ਚਮਕਦਾਰ ਦਾਣੇ ਹੋਣਗੇ ਅਤੇ ਝਾੜ ਵਧੂਗਾ। ਜੇ ਪੋਟਾਸ਼ ਤੱਤ ਦੀ ਘਾਟ ਆ ਗਈ ਨਸਾਰੇ ਤੋਂ ਬਾਅਦ ਜਾਂ ਪਹਿਲਾਂ, ਫਿਰ ਆਪਣੇ ਝੋਨੇ ਦੇ ਜਿਹੜੇ ਦਾਣੇ ਆ ਪਿਕਚ ਜਾਂਦੇ ਆ, ਫੋਕ ਵੱਧ ਬਣਦੀ ਹੈ ਅਤੇ ਇਸੇ ਕਰਕੇ ਜਿਹੜਾ ਆਪਣਾ ਝੋਨੇ ਦਾ ਝਾੜ ਵੀ ਘੱਟ ਜਾਂਦਾ ਹੈ। ਅਤੇ ਵੈਸੇ ਤਾਂ ਜਿਹੜੀ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਹੈ ਵੀ ਜੀ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਦੀ ਸਪਰੇਅ ਆਪਾਂ ਗੋਭ ਸਮੇਂ ਕਰਨੀ ਹੁੰਦੀ ਹੈ, ਪਰ ਐਵੇਂ ਨਹੀਂ ਕਿਸਾਨ ਭਰਾਵੋ ਵੀ ਆਪਾਂ ਗੋਭ ਸਮੇਂ ਉਹ ਸਪਰੇਅ ਕਰਨੀ, ਆਪਾਂ ਨੂੰ ਬਾਅਦ ਦੇ ਵਿੱਚ ਵੀ ਫਾਇਦਾ ਮਿਲਦਾ। ਕਿਉਂਕਿ ਅਕਸਰ ਕਿਹਾ ਜਾਂਦਾ ਹੈ ਵੀ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਦੀ ਝੋਨੇ ਦੇ ਵਿੱਚ ਦੋ ਸਪਰੇਆਂ ਕਰਨੀਆਂ ਲਾਜ਼ਮੀ ਹੈ। ਇੱਕ ਸਪਰੇਅ ਨਾਲ ਆਪਾਂ ਨੂੰ ਬੈਨੀਫਿਟ ਮਿਲ ਜਾਂਦਾ ਹੈ ਸੱਤਰ ਪਰਸੈਂਟ ਅਤੇ ਪਰ ਦੂਜੀ ਸਪਰੇਅ ਜੇ ਆਪਾਂ ਕਰਦੇ ਹਾਂ ਤਾਂ ਉਹਦਾ ਵੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਜੇ ਤੁਸੀਂ ਵੀ ਆਪਣੇ ਝੋਨੇ ਦੇ ਵਿੱਚ ਹਜੇ ਤੱਕ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਨਹੀਂ ਕੀਤੀ, ਤੁਸੀਂ ਨਿਸਾਰੇ ਤੋਂ ਬਾਅਦ ਜਦੋਂ ਮੁੰਜਰਾ ਝੁਕ ਗਿਆ ਉਦੋਂ ਵੀ ਜਿਹੜੀ ਤੁਸੀਂ ਸਪਰੇਅ ਕਰ ਸਕਦੇ ਹੋ, ਕੋਈ ਵੀ ਆਪਾਂ ਨੂੰ ਡਿਫੈਕਟ ਨਹੀਂ ਉਸ ਚੀਜ਼ ਦਾ, ਆਪਾਂ ਨੂੰ ਰਿਜ਼ਲਟ ਵੀ ਪੂਰਾ ਮਿਲੂਗਾ। ਕਿਉਂਕਿ ਪਹਿਲੀ ਸਪਰੇਅ ਦਾ ਕੰਮ ਕੀ ਆਪਾਂ ਗੋਭ ਸਮੇਂ ਕਰਦੇ ਆ, ਉਹਨੇ ਦਾਣਿਆਂ ਦੀ ਗਿਣਤੀ ਵਧਾਉਣੀ ਹੁੰਦੀ ਹੈ ਵੀ ਮੁੰਜਰ ਦੇ ਵਿੱਚ ਜਿਵੇਂ ਜੇ ਘਾਟ ਆ ਗਈ ਤਾਂ ਦਾਣੇ ਘੱਟ ਬਣਨਗੇ। ਜੇ ਆਪਾਂ ਸਪਰੇਅ ਕਰਤੀ, ਤੱਤ ਮਿਲ ਗਿਆ ਉਹਨੂੰ, ਫਿਰ ਜਿਹੜੇ ਪ੍ਰੋਪਰ ਵਧੀਆ ਬ ਦਾਣੇ ਬਣਨਗੇ। ਅਤੇ ਹੁਣ ਐਂਡ 'ਤੇ ਆ ਕੇ ਗੱਲ ਆਉਂਦੀ ਹੈ, ਦਾਣਿਆਂ ਦਾ ਵਜ਼ਨ ਵਧੂਗਾ। ਜੇ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਆਪਾਂ ਨਿਸਾਰੇ ਤੋਂ ਬਾਅਦ ਝੁਕਿਆ ਹੋਈਆ ਮੁੰਜਰਾ 'ਤੇ ਆਪਾਂ ਸਪਰੇਅ ਕਰ ਦੇਵਾਂਗੇ, ਤਾਂ ਉਦੋਂ ਜਿਹੜੀ ਮਿਲਕਿੰਗ ਸਟੇਜ ਚੱਲ ਰਹੀ ਹੁੰਦੀ ਹੈ, ਮਿਲਕਿੰਗ ਸਟੇਜ 'ਤੇ ਵੀ ਕਿਉਂਕਿ ਜੇ ਗਰਮੀ ਵੱਧ ਪੈ ਰਹੀ ਹੈ ਉਹਦਾ ਵੀ ਪ੍ਰਭਾਵ ਪੈਂਦਾ ਏ, ਅਤੇ ਇਹ ਸਪਰੇਅ ਕਰਨ ਨਾਲ ਬੂਟੇ ਦੇ ਵਿੱਚ ਤਾਕਤ ਆਵੇਗੀ। ਅਤੇ ਫਿਰ ਜਿਹੜਾ ਨਿਸਾਰੇ ਸਮੇਂ ਜਿਹੜਾ ਚਾਹੇ ਜਿੰਨਾ ਮਰਜ਼ੀ ਆਪਾਂ ਤੱਤ ਦੇ ਤੇ, ਜੇ ਐਂਡ 'ਤੇ ਆ ਕੇ ਕੋਈ ਆਪਾਂ ਨੂੰ ਜਾਂ ਗਰਮੀ ਵੱਧ ਪੈ ਗਈ ਜਾਂ ਫਿਰ ਘਾਟ ਆ ਗਈ, ਫਿਰ ਜਿਹੜੇ ਆਪਣੇ ਦਾਣੇ ਪਿੱਕ 'ਚ ਜਾਂਦੇ ਆ, ਸੁੱਕ ਜਾਂਦੇ ਆ। ਇਸ ਕਰਕੇ ਆਪਾਂ ਨਿਸਾਰੇ ਤੋਂ ਬਾਅਦ ਵੀ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਆਪਾਂ ਝੋਨੇ ਦੇ ਵਿੱਚ ਸਪਰੇਅ ਕਰ ਸਕਦੇ ਆ, ਉਹਦਾ ਵੀ ਆਪਾਂ ਨੂੰ ਝਾੜ ਦੇ ਵਿੱਚ ਫਾਇਦਾ ਹੀ ਮਿਲੂਗਾ, ਕਿਉਂਕਿ ਪ੍ਰੋਪਰ ਦਾਣਿਆਂ ਦੇ ਵਿੱਚ ਵਜ਼ਨ ਵਧੇਗਾ, ਉਹਨੂੰ ਤਾਕਤ ਮਿਲੂਗੀ ਬੂਟੇ ਨੂੰ, ਅਤੇ ਵਧੀਆ ਆਪਣੀ ਚਮਕਦਾਰ ਅਤੇ ਭਾਰੇ ਦਾਣੇ ਆਪਾਂ ਝੋਨੇ ਤੋਂ ਵਧੀਆ ਝਾੜ ਆਪਾਂ ਚੰਗਾ ਝਾੜ ਲੈ ਸਕਦੇ ਹਾਂ। ਅਤੇ ਆਪਣੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।